ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਤੁਹਾਨੂੰ ਸਾਖੀ ਸੁਣਾਉਣੀ ਆ ਵੀ ਮਹਾਂਪੁਰਖਾਂ ਦੇ ਦਰਸ਼ਨ ਕਰਕੇ ਘਰ ਦੀ ਗਰੀਬੀ ਵੀ ਕੱਟੀ ਜਾਂਦੀ ਆ, ਦੁੱਖ ਦੂਰ ਵੀ ਕੱਟੇ ਜਾਂਦੇ ਆ, ਪਰ ਮਹਾਂਪੁਰਖ ਸਾਧੂ ਸੰਤ ਪੂਰੇ ਹੋਣੇ ਚਾਹੀਦੇ ਆ ਕਮਾਈ ਵਾਲੇ। ਕਮਾਈ ਤੋਂ ਭਾਵ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨਾਲ ਜੁੜੇ ਹੋਣ, ਗੁਰਬਾਣੀ ਦੇ ਨਾਲ ਜੁੜੇ ਹੋਣ, ਉਸ ਅਕਾਲ ਪੁਰਖ ਦੀ ਉਸਤਤ ਕਰਦੇ ਹੋਣ ਤੇ ਉਹ ਸਰੀਰਾਂ ਨੂੰ ਵੀ ਉਸ ਅਕਾਲ ਪੁਰਖ ਦੇ ਨਾਲ ਜੋੜਨ, ਕਿਉਂਕਿ ਮੰਜ਼ਿਲ ਤੇ ਜਾਣ ਲਈ ਸਾਨੂੰ ਪੌੜੀ ਦੀ ਜ਼ਰੂਰਤ ਹੁੰਦੀ ਆ। ਤੇ ਸਾਧੂ ਸੰਤ ਮਹਾਂਪੁਰਖ ਜਿਹੜੇ ਅਸਲ ਵਿੱਚ ਹੁੰਦੇ ਨੇ, ਉਹ ਸੰਗਤ ਨੂੰ ਗੁਰੂ ਦੇ ਲੜ ਲਾ ਦਿੰਦੇ ਨੇ, ਆਪਣੇ ਨਾਲ ਨਹੀਂ ਲਾਉਂਦੇ। ਦੇਹਧਾਰੀ ਗੁਰੂਆਂ ਤੋਂ ਆਪਾਂ ਹਮੇਸ਼ਾ ਹੀ ਦੂਰ ਰਹਿਣਾ। ਤੇ ਅੱਜ ਤੁਹਾਨੂੰ ਸਾਖੀ ਸੁਣਾਉਣੀ ਆ ਬਾਬਾ ਈਸਰ ਸਿੰਘ ਜੀ ਨਾਨਕਸਰ ਕਲੇਰਾਂ ਵਾਲੇ, ਉਹਨਾਂ ਦੇ ਦਰਸ਼ਨਾਂ ਨੂੰ ਸੰਗਤਾਂ ਆਇਆ ਕਰਦੀਆਂ ਸੀ। ਤੇ ਇੱਕ ਕੋਈ ਵੀਰ ਸੀ ਜਿਨ੍ਹਾਂ ਦੇ ਘਰ ਵਿੱਚ ਬਹੁਤ ਜ਼ਿਆਦਾ ਗਰੀਬੀ ਸੀ, ਅੰਤਾਂ ਦੀ ਗਰੀਬੀ, ਘਰ ਵਿੱਚ ਰੋਟੀ ਵੀ ਨਹੀਂ ਪੱਕਦੀ ਸੀ। ਉਹਨਾਂ ਨੂੰ ਪਤਾ ਲੱਗਿਆ ਵੀ ਨਾਨਕਸਰ ਕਲੇਰਾਂ ਦੀ ਧਰਤੀ ਤੇ ਮਹਾਂਪੁਰਖ ਨੇ, ਤੇ ਉਹਨਾਂ ਦੇ ਦਰਸ਼ਨ ਕਰਕੇ ਸਾਰੀ ਕਿਰਪਾ ਹੋ ਜਾਂਦੀ ਆ, ਦੁੱਖ ਦਰਦ ਦੂਰ ਹੋ ਜਾਂਦੇ ਆ। ਉਹ ਵੀ ਦਰਸ਼ਨਾਂ ਨੂੰ ਆ ਗਏ। ਤੇ ਜਦੋਂ ਜਗਰਾਉਂ ਤੋਂ ਸੰਗਤ ਇਕੱਠੀ ਹੋ ਕੇ ਜਿਵੇਂ ਟਰੈਕਟਰਾਂ ਤੇ ਰਕਸ਼ੇ ਟੈਂਪੂ ਆਉਂਦੇ ਹੁੰਦੇ ਸੀਗੇ, ਤਾਂ ਤਿੰਨ ਪਹੀਆਂ ਵਾਲੇ ਜਿਹੜੇ ਪਿੰਡਾਂ ਵਿੱਚ ਆਪਣੇ ਆਟੋ ਰਿਕਸ਼ੇ ਜਾਂਦੇ ਆ, ਉਹਦੇ ਪਿੱਛੇ ਖੜੇ ਹੋ ਤੇ ਸੰਗਤ ਸਾਰੀ ਨਾਨਕਸਰ ਕਲੇਰਾਂ ਜਾਣ ਵਾਲੀ ਸੀਗੀ। ਤੇ ਵੀਰ ਨੇ ਕੀ ਸੁਣਿਆ, ਸੰਗਤ ਰਸਤੇ ਵਿੱਚ ਭਾਈ ਗੁਰਦਾਸ ਜੀ ਦੀਆਂ ਵਾਰਾਂ ਵਿੱਚੋਂ ਸ਼ਬਦ ਪੜ੍ਹ ਰਹੀ ਆ, ਗੁਰਮੁਖ ਹਿਰਦੇ ਗਰੀਬੀ ਆਵੇ, ਗੁਰਮੁਖ ਹਿਰਦੇ ਗਰੀਬੀ ਆਵੇ। ਇਹ ਸ਼ਬਦ ਦਾ ਜਾਪ ਕਰਦੀ ਆ। ਮਨ ਵਿੱਚ ਸ਼ੰਕਾ ਹੋ ਗਿਆ ਵੀ ਮੈਂ ਤਾਂ ਗਰੀਬੀ ਦੂਰ ਕਰਾਉਣ ਲਈ ਜਾ ਰਿਹਾ ਤੇ ਇਹ ਤਾਂ ਸਾਰੇ ਗਰੀਬੀ ਮੰਗ ਰਹੇ ਆ। ਤਾਂ ਜਦੋਂ ਜਾ ਕੇ ਸੰਗਤ ਦੇ ਵਿੱਚ ਬੈਠ ਕੇ ਦੀਵਾਨ ਲੱਗਿਆ, ਦੀਵਾਨ ਦੀ ਸਮਾਪਤੀ ਤੋਂ ਬਾਅਦ ਬਾਬਾ ਜੀ ਕਹਿੰਦੇ ਵੀ ਕੋਈ ਇੱਥੇ ਗੁਰਮੁਖ ਪਿਆਰਾ ਆਇਆ ਜਿਨ੍ਹਾਂ ਦੇ ਮਨ ਦੇ ਵਿੱਚ ਸ਼ੰਕਾ ਕਿ ਸੰਗਤਾਂ ਜਾਪ ਕਰ ਰਹੀਆਂ ਕਿ ਗੁਰਮੁਖ ਹਿਰਦੇ ਗਰੀਬੀ ਆਵੇ, ਵੀ ਇਹ ਤਾਂ ਨਾਨਕ ਦੇ ਘਰ ਤੋਂ ਗਰੀਬੀ ਮੰਗ ਰਹੇ ਨੇ ਤੇ ਮੈਂ ਤਾਂ ਗਰੀਬੀ ਦੂਰ ਕਰਵਾਉਣ ਜਾ ਰਿਹਾ। ਤਾਂ ਫਿਰ ਮਹਾਂਪੁਰਖਾਂ ਨੇ ਦੱਸਿਆ ਵੀ ਇਸ ਪੰਕਤੀ ਦਾ ਮਤਲਬ ਆ ਜਿਹੜਾ ਉਹ ਇਹ ਆ ਕਿ ਗੁਰੂ ਦੇ ਸਿੱਖ ਨੇ ਆਪਣੇ ਗੁਰੂ ਤੋਂ ਕੀ ਮੰਗਿਆ, ਹਿਰਦੇ ਦੀ ਗਰੀਬੀ, ਜਿਹੜੀ ਈਰਖਾ ਦਵੈਤ ਤੋਂ ਦੂਰ, ਹਿਰਦੇ ਦੇ ਵਿੱਚ ਨਿਮਰਤਾ, ਗੁਰਮੁਖ ਹਿਰਦੇ ਗਰੀਬੀ ਆਵੇ, ਹਿਰਦੇ ਦੀ ਗਰੀਬੀ ਮੰਗਣੀ ਆ, ਨਿਮਰਤਾ ਮੰਗਣੀ ਆ, ਭਾਵ ਕਿ ਅਸੀਂ ਕਿਸੇ ਨੂੰ ਹੋਰ ਨੀਵਾਂ ਨਾ ਦਿਖਾਈਏ, ਅਸੀਂ ਆਪਣੇ ਆਪ ਨੂੰ ਸੰਗਤਾਂ ਦੇ ਚਰਨਾਂ ਦੀ ਧੂੜੀ ਸਮਝੀਏ। ਜਦੋਂ ਬਾਬਾ ਜੀ ਨੇ ਇਹ ਦੱਸਿਆ ਤੇ ਫਿਰ ਉਸ ਗੁਰਮੁਖ ਪਿਆਰੇ ਦੇ ਮਨ ਨੂੰ ਠਹਿਰਾਓ ਆਇਆ, ਕਿਉਂਕਿ ਘਰ ਦੀ ਗਰੀਬੀ ਬਹੁਤ ਲੋਕ ਕਹਿੰਦੇ ਆ ਕਿ ਸੰਗਤਾਂ ਗੁਰੂ ਨਾਨਕ ਤੋਂ ਗਰੀਬੀ ਮੰਗਦੀਆਂ, ਗਰੀਬੀ ਹਿਰਦੇ ਦੀ ਸੰਗਤ ਜੀ, ਮਨ ਦੀ ਗਰੀਬੀ ਮੰਗਣੀ ਆ ਅਸੀਂ ਗੁਰੂ ਤੋਂ, ਕਿਉਂਕਿ ਅਸੀਂ ਗ੍ਰਸਤੀ ਹਾਂ ਤੇ ਗ੍ਰਸਤੀਆਂ ਦੇ ਘਰ ਵਿੱਚ ਰਿਜ਼ਕ ਦਾ ਹੋਣਾ ਬਹੁਤ ਜ਼ਰੂਰੀ ਆ, ਕਿਉਂਕਿ ਜੇ ਗ੍ਰਸਤੀ ਦੇ ਘਰ ਦੇ ਵਿੱਚ ਰਿਜ਼ਕ ਨਹੀਂ ਨਾ ਹੈਗਾ ਤੇ ਦਰ ਤੇ ਆਏ ਨੂੰ ਅਸੀਂ ਕਿਸੇ ਦੀ ਮਦਦ ਨਹੀਂ ਕਰ ਸਕਦੇ, ਹੈਲਪ ਨਹੀਂ ਕਰ ਸਕਦੇ ਅਸੀਂ। ਤੇ ਜੇ ਸਾਡੇ ਕੋਲ ਹੀ ਨਹੀਂ ਕੁਝ ਹੋਊਗਾ, ਅਸੀਂ ਕਿਸੇ ਨੂੰ ਕੀ ਦੇਵਾਂਗੇ? ਕਿਉਂਕਿ ਮਹਾਰਾਜ ਸਾਹਿਬ ਨੇ ਆਪਣੇ ਸਿੱਖਾਂ ਨੂੰ ਬਖਸ਼ਿਸ਼ਾਂ ਬਖਸ਼ੀਆਂ ਨੇ। ਜੇ ਸਾਡੇ ਘਰ ਦੇ ਵਿੱਚ ਰਿਜ਼ਕ ਪਾਣੀ ਹੈਗਾ ਤੇ ਤਾਂ ਹੀ ਅਸੀਂ ਕਿਸੇ ਦੀ ਮਦਦ ਕਰ ਸਕਦੇ ਹਾਂ, ਕਿਸੇ ਦੀ ਬਾਂਹ ਫੜ ਸਕਦੇ ਹਾਂ। ਜੇ ਘਰ ਦੇ ਵਿੱਚ ਗਰੀਬੀ ਹੋਊਗੀ ਨਾ ਸੰਗਤ ਜੀ, ਜੇ ਘਰ ਦੇ ਵਿੱਚ ਆਪਦੇ ਚੁੱਲ੍ਹਾ ਨਹੀਂ ਤਪਦਾ ਹੋਊਗਾ, ਨਾ ਤਾਂ ਅਸੀਂ ਕੌਮ ਦੀ ਗੱਲ ਕਰ ਸਕਾਂਗੇ, ਨਾ ਅਸੀਂ ਕਿਸੇ ਦੇ ਦੁੱਖ ਦਰਦ ਨੂੰ ਸਮਝ ਸਕਾਂਗੇ, ਕਿਉਂਕਿ ਇਨਸਾਨ ਆਪਣੇ ਹੀ ਦੁੱਖਾਂ ਵਿੱਚ, ਆਪਣੀ ਹੀ ਗਰੀਬੀ ਵਿੱਚ ਘਿਰਿਆ ਕਿਸੇ ਦੀ ਕੀ ਹੈਲਪ ਕਰ ਲੂਗਾ। ਇਸ ਕਰਕੇ ਮਹਾਰਾਜ ਸਾਹਿਬ ਤੋਂ ਹਿਰਦੇ ਦੀ ਗਰੀਬੀ ਮੰਗਣੀ ਆ, ਨਿਮਰਤਾ ਮੰਗਣੀ ਆ, ਤੇ ਬਾਕੀ ਮਹਾਰਾਜ ਸਾਹਿਬ ਨੂੰ ਕਹਿਣਾ ਕਿ ਦਸਾਂ ਨੌਹਾਂ ਦੀ ਕਿਰਤ ਤੇ ਤੰਦਰੁਸਤੀ ਬਖਸ਼ੋ। ਠੀਕ ਹੈ ਜੀ। ਤੇ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਲੜ ਲੱਗਣਾ। ਜਿੰਨੀਆਂ ਵੀ ਸੰਗਤਾਂ ਜੇ ਘਰ ਵਿੱਚ ਕੋਈ ਦੁੱਖ ਦਰਦ ਹੁੰਦਾ ਨਾ, ਗੁਰਬਾਣੀ ਪੜ੍ਹਿਆ ਕਰੋ, ਸਿਮਰਨ ਕਰਿਆ ਕਰੋ ਤੇ ਗੁਰੂ ਘਰੇ ਜਾਇਆ ਕਰੋ ਤੇ ਉੱਥੇ ਸੰਗਤਾਂ ਦੇ ਜੋੜੇ ਝਾੜਿਆ ਕਰੋ, ਗੁਰਬਾਣੀ ਪੜ੍ਹਿਆ ਕਰੋ ਤੇ ਵੱਧ ਤੋਂ ਵੱਧ ਗੁਰੂ ਘਰੇ ਹੀ ਸੇਵਾ ਕਰਿਆ ਕਰੋ। ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਦਰ ਤੇ ਜਾਇਆ ਕਰੋ, ਸ਼੍ਰੀ ਅਨੰਦਪੁਰ ਸਾਹਿਬ ਜਾਇਆ ਕਰੋ। ਪਖੰਡੀ ਦੇਹਧਾਰੀ ਬਾਬਿਆਂ ਨੂੰ ਗੁਰੂ ਨਹੀਂ ਮੰਨਣਾ, ਕਿਸੇ ਚੇਲੇ ਚਾਪਟੇ ਕੋਲੇ ਨਹੀਂ ਜਾਣਾ, ਕਿਉਂਕਿ ਉਹ ਤਾਂ ਆਪ ਦੁਖੀ ਆ। ਕੋਈ ਵੀ ਬੰਦਾ ਜਿਹੜਾ ਸਰੀਰ ਕਰਕੇ ਕਿਸੇ ਚੇਲੇ ਚਾਪਟਿਆਂ ਨੂੰ ਮੰਨਦਾ, ਭੂਤ ਪ੍ਰੇਤਾਂ ਨੂੰ ਮੰਨਦਾ, ਉਹ ਤੁਹਾਡੇ ਬੇੜੇ ਪਾਰ ਨਹੀਂ ਲਾ ਸਕਦਾ। ਕੋਈ ਪੂਰਨ ਮਹਾਂਪੁਰਖ ਜਿਹੜਾ ਸਾਨੂੰ ਗੁਰਬਾਣੀ ਦਾ ਜਾਪ ਦੇ ਸਕਦਾ, ਗੁਰੂ ਦੇ ਲੜ ਲਾ ਸਕਦਾ, ਉਹ ਹੀ ਅਰਦਾਸ ਬੇਨਤੀ ਕਰਕੇ ਸਾਡੇ ਦੁੱਖ ਕਟਵਾ ਸਕਦਾ। ਪੂਰਨ ਜਿਹੜੀਆਂ ਰੂਹਾਂ ਗੁਰੂ ਦੇ ਲੜ ਲੱਗੀਆਂ ਹੁੰਦੀਆਂ, ਐਸੀਆਂ ਰੂਹਾਂ ਹੀ ਮਹਾਰਾਜ ਸਾਹਿਬ ਅੱਗੇ ਬੇਨਤੀ ਲਾ ਸਕਦੀਆਂ ਨੇ। ਬਾਕੀ ਸੰਗਤ ਜੀ ਕਿਸੇ ਵਹਿਮ ਭਰਮ ਵਿੱਚ ਨਾ ਰਿਹਾ ਕਰੋ। ਤੇ ਇਸੇ ਤਰ੍ਹਾਂ ਜਿਵੇਂ ਉਹ ਗੁਰਮੁਖ ਪਿਆਰਾ ਬਾਬਾ ਈਸਰ ਸਿੰਘ ਜੀ ਦੇ ਦਰ ਤੇ ਆਇਆ, ਮਨ ਦੀ ਗਰੀਬੀ ਸੰਗਤਾਂ ਨੇ ਮੰਗੀ ਤੇ ਘਰ ਦੀ ਗਰੀਬੀ ਦੂਰ ਕੀਤੀ ਸਤਿਗੁਰਾਂ ਨੇ। ਇਸੇ ਹੀ ਤਰ੍ਹਾਂ ਸੰਗਤ ਜੀ ਆਓ ਆਪਾਂ ਸਾਰੇ ਰਲ ਕੇ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਲੜ ਲੱਗੀਏ, ਗੁਰਬਾਣੀ ਪੜ੍ਹਿਆ ਕਰੀਏ, ਸਰਬੱਤ ਦਾ ਭਲਾ ਮੰਗਿਆ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।